ਮੇਰੇ ਬੈਠੇ ਤੁਸੀਂ ਬਾਕੀ ਹਲਕਾ ਸੰਭੋ ਇੱਥੇ ਤੁਹਾਨੂੰ ਜਾਣ ਦੀ ਲੋੜ ਨਹੀਂ ਤੇ ਜਦ ਸਿਹਤ ਥੋੜੀ ਜੀ ਸਾਥ ਨਹੀਂ ਦਿੰਦੀ ਸੀ ਤੇ ਫਿਰ ਬੜੇ ਚਾਹ ਦੇ ਨਾਲ ਹਮੇਸ਼ਾ ਕੁਛ ਕਰਦੇ ਸੀ ਕਿਹੜੇ ਪਿੰਡ 'ਚ ਜਾ ਰਹੇ ਹੋ ਫਿਰ ਉਹਨਾਂ ਪਿੰਡਾਂ ਦੇ ਵਰਕਰਾਂ ਨੂੰ ਉਹਨਾਂ ਨੇ ਆਪ ਫੋਨ ਕਰਨਾ ਤੇ ਮੇਰੇ ਹਰੇਕ ਇਲੈਕਸ਼ਨ ਦੀ ਮੇਰੇ ਹਰੇਕ ਦੌਰੇ ਦੀ ਬਹੁਤ ਚਿੰਤਾ ਕਰਦੇ ਸੀ ਅੱਜ ਜਿੰਨੀ ਘਾਟ ਕਮੀ ਮੈਨੂੰ ਉਹਨਾਂ ਦੀ ਮਹਿਸੂਸ ਹੋ ਰਹੀ ਹੈ ਸ਼ਾਇਦ ਸਾਰੇ ਪੰਜਾਬ ਨੂੰ ਵੀ ਸਾਡੇ ਬਾਪੂ ਦੀ ਘਾਟ ਮਹਿਸੂਸ ਹੋ ਰਹੀ ਹੈ ਤੇ ਇਹ ਨੇੜੇ ਤੇੜੇ ਦੇ ਜਿਹੜੇ ਪਿੰਡ ਸੀਗੇ ਇਹ ਤਾਂ ਉਹਨਾਂ ਵਾਸਤੇ ਜਿੱਥੇ ਸਾਰਾ ਲੰਮੀ ਹਲਕਾ ਉਹਨਾਂ ਵਾਸਤੇ ਬਹੁਤ ਖਾਸ ਸਗਾ ਪਰਿਵਾਰ ਸਗਾ ਲੇਕਿਨ ਨੇੜੇ ਤੇੜੇ ਦੇ ਪਿੰਡਾਂ ਚ ਤਾਂ ਸਾਰੀ ਉਮਰ ਤੁਹਾਡੇ ਕਈ ਪੀੜੀਆਂ ਨੇ ਉਹਨਾਂ ਦੇ ਨਾਲ ਬਿਤਾਈ ਤੇ ਉਹਨਾਂ ਨੇ ਤੁਹਾਡੇ ਵਿੱਚ ਵਿਚਰ ਕੇ ਸੁੱਖ ਦੁੱਖ ਵਿੱਚ ਸਾਂਝ ਪਾਈਆਂ ਜਿਸ ਇਲਾਕੇ ਵਿੱਚ ਜਿਸ ਚੀਜ਼ ਦੀ ਲੋੜ ਸੀ ਅੱਜ ਤੁਹਾਡੇ ਪਿੰਡ 'ਚ ਕੋਈ ਵੀ ਵਿਕਾਸ ਦੀ ਚੀਜ਼ ਇੱਕ ਇੱਕ ਇੱਟ ਬਾਦਲ ਸਾਹਿਬ ਵੀ ਰੱਖੀ ਹੋਈ ਹੈ ਤੇ ਇਹੋ ਜੀ ਸੋਚ ਜਦ ਅੱਜ ਦੇਖਦੇ ਆ ਕਿ ਸਰਕਾਰਾਂ ਕੱਲੇ ਵੋਟਾਂ ਦੇ ਵੇਲੇ ਉਮੀਦਵਾਰ ਨਿਕਲ ਕੇ ਆਉਂਦੇ ਨੇ ਤੇ ਫਿਰ ਵੱਡੀਆਂ-ਵੱਡੀਆਂ ਗੱਲਾਂ ਕਰਕੇ ਵੱਡੇ-ਵੱਡੇ ਸੁਪਨੇ ਦਿਖਾ ਕੇ ਲੋਕਾਂ ਦੀ ਵੋਟਾਂ ਲੁੱਟ ਕੇ ਮਗਰੋਂ ਨਜ਼ਰ ਤੱਕ ਨਹੀਂ ਆਉਂਦੇ ਨੇ ਇਹਨਾਂ ਸਮਿਆਂ 'ਚ ਬਾਦਲ ਸਾਹਿਬ ਦੀ ਯਾਦ ਆਉਂਦੀ ਹੈ ਜਿਨ੍ਹਾਂ ਦੀ ਜ਼ੁਬਾਨ ਹੀ ਇਹੋ ਜੀ ਪੱਕੀ ਸੀ ਕਿ ਇੱਕ ਵਾਰੀ ਜਿਉਂ ਉਹਨਾਂ ਨੇ ਕਹਿਤਾ ਬੰਦੇ ਨੂੰ ਵਿਸ਼ਵਾਸ ਸੀ ਕਿ ਹੁਣ ਕਰਕੇ ਹੀ ਦਿਖਾਨਗੇ ਜੇ ਕਿਹਾ ਤੇ ਅੱਜ ਭਾਵੇਂ ਕੋਈ ਗਾਰੰਟੀ ਦੇ ਦੇ ਦੂਜੇ ਵਿਰੋਧੀ ਭਾਵੇਂ ਵਾਅਦੇ ਕਰ ਦੇ ਕਿਸੇ ਨੂੰ ਉਪਰੋਸਾ ਹੀ ਨਹੀਂ ਕਿ ਕੋਦੇ ਕੋਈ ਪੂਰਾ ਵੀ ਕਰੂਗਾ ਤੇ ਅੱਜ ਆਪਾਂ ਦੇਖਦੇ ਆ ਕਿ ਸਵੇਰੇ ਕਿਸ ਪਾਰਟੀ ਚ ਨੇ ਸ਼ਾਮ ਨੂੰ ਕਿਸ ਪਾਰਟੀ ਚ ਨੇ ਕਦੇ ਹਲਕਾ ਬਦਲ ਲਿਆ ਕਦੇ ਪਾਰਟੀ ਬਦਲ ਲਈ ਤੇ ਫਿਰ ਦਿੱਲੀ ਦੀ ਸਰਕਾਰ ਜੇ ਆਪਾਂ ਬਣਾਨੀ ਐ ਤੇ ਦਿੱਲੀ ਭੇਜਣਾ ਤਾਂ ਕੀ ਵਿਸ਼ਵਾਸ ਰੱਖ ਸਕਦੇ ਆ ਕਿ ਜਿਹੜੇ ਪਾਰਟੀਆਂ ਤੇ ਹਲਕੇ ਬਦਲ ਸਕਦੇ ਨੇ ਉਹ ਦਿੱਲੀ ਜਾ ਕੇ ਖੜਨਗੇ ਤੇ ਕੋ ਬਾਦਲ ਸਾਹਿਬ ਜਿਨ੍ਹਾਂ ਨੇ ਮੈਨੂੰ ਲੱਗਦਾ 25 ਸਾਲ ਜਿੱਥੇ ਖੜ ਗਏ ਹਲਕੇ ਚ 25 26 ਸਾਲ ਤੁਹਾਡੇ ਵਿੱਚ ਹੀ ਰਹੇ ਇਸ ਤੋਂ ਪਹਿਲੇ ਗਿੱਧੜਵਾ ਚ ਫਿਰ ਖੜੇ ਸੀ ਤੇ ਉੱਥੇ ਹੀ ਖੜੇ ਸੀ ਨਾ ਕਿ ਪਾਰਟੀ ਸੋਚਣ ਦੀ ਬਦਲਣ ਦੀ ਸੋਚ ਸਕਦੇ ਸੀ ਤੇ ਨਾ ਕੋਈ ਹਲਕਾ ਸੋਚਣ ਦੀ ਤੇ ਮਰਾਬਦਾ ਸ਼ੁਕਰਾਨਾ ਕਰਦੀਆਂ ਕਿ ਸਾਡੇ ਵਰਗਿਆਂ ਨੂੰ ਵੀ ਇਹੋ ਜਿਹਾ ਕੰਮ ਇਹੋ ਜਿਹੀ ਰਾਹ ਤੇ ਚੱਲਣ ਵਾਸਤੇ ਇੱਕ ਚਾਨਣ ਮਨਾਰਾ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਮਿਲਿਆ ਭਾਵੇਂ ਸਾਨੂੰ ਵੀ ਅੱਜ ਬੜਾ ਸੌਖਾ ਸੀ ਕਿ ਕਿਸੇ ਦੇ ਨਾਲ ਭਾਈਵਾਲੀ ਪਾ ਲਈਏ ਕੁਰਸੀ ਸੌਖੀ ਨਿਕਲ ਜੂਗੀ ਲੇਕਿਨ ਬਾਦਰ ਸਾਹਿਬ ਤੋਂ ਸਿੱਖਿਆ ਕਿ ਅਸੂਲਾਂ 'ਤੇ ਖੜਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ ਅਹੁਦੇ ਕੁਰਸੀਆਂ ਸਰਕਾਰਾਂ ਇਹਨਾਂ ਦੇ ਕੋਈ ਮਤਲਬ ਨਹੀਂ ਹੁੰਦਾ ਹੈ ਹਕਾ ਲੋਕਾਂ ਦੀ ਲੋਕਾਂ ਦੇ ਹਕਾ ਤੇ ਪਾਵੇਂ ਜਿੰਨੀ ਵੱਡੀ ਸਰਕਾਰਾਂ ਹੈਗੀਆਂ ਉਹਨਾਂ ਦੇ ਨਾਲ ਟੱਕਰ ਲੈਣ ਵਾਸਤੇ ਪਾਵੇਂ ਬਾਦਲ ਸਾਹਿਬ ਨੇ 18 ਸਾਲ ਕੈਦਾਂ ਕਟੀਆਂ ਤੇ ਉਹ ਵੀ ਕਟੀਆਂ ਪਾਵੇਂ ਲੜਾਈਆਂ ਲੜੀਆਂ ਤੇ ਉਹ ਵੀ ਉਹਨਾਂ ਦਾ ਇਤਿਹਾਸ ਤੁਹਾਡੇ ਸਾਹਮਣੇ ਜਿੱਥੇ ਅੱਜ ਤੁਹਾਡੀ ਆਤੀ ਤੁਹਾਡੇ ਕੋਲ ਆਈ ਹੈ ਭੈਣ ਆਈ ਹੈ ਜਿਵੇਂ ਬਾਦਲ ਸਾਹਿਬ ਦੇ ਸਮੇਂ ਤੁਸੀਂ ਆਸ਼ੀਰਵਾਦ ਦਿੱਤਾ ਮੈਂ ਆਸ ਰੱਖਦੀ ਆ ਕਿ ਇਹ ਸਾਰੇ ਲੋਕ ਜਿਹੜੇ ਭੰਡੀ ਪ੍ਰਚਾਰ ਕਰਦੇ ਨੇ ਬਾਦਲ ਸਾਹਿਬ ਦੇ ਖਿਲਾਫ ਮੇਰੇ ਵਿਰੋਧੀ ਆਣ ਕੇ ਤੁਹਾਡੇ ਕੋਲ ਉਹਨਾਂ ਦੇ ਕੋਲ ਕੀਤੇ ਹੋਏ ਕੰਮਾਂ ਦੇ ਬਾਰੇ ਦੱਸਣ ਲਈ ਕੁਝ ਨਹੀਂ ਹੋਊਗਾ। ਉਹ ਇਕੱਲੇ ਜਿਵੇਂ ਇਹਨਾਂ ਦੋਹਾਂ ਪ੍ਰਚਾਰ ਕਰਕੇ ਕਦੇ ਬਾਦਲ ਸਾਹਿਬ ਦੇ ਉੱਤੇ ਸਾਡੀ ਪਾਰਟੀ ਤੇ ਉਹਨੇ ਗੰਦੇ ਦੋਸ਼ ਲਾਉਂਦੇ ਸੀ ਕਿ ਨਸ਼ੇ ਵੇਚਦੇ ਆ। ਤੇ ਅੱਜ ਜੇ ਦੇਖੀਏ 7 ਸਾਲਾਂ 'ਚ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਜਿਹੜੇ ਕਹਿੰਦੇ ਸੀ ਵੱਡੇ ਮਗਰਮਛ ਫੜਾਂਗੇ ਆਪਾਂ। ਅੱਜ ਮਗਰਮਛਾਂ ਦੇ ਨਾਲ ਰਲ ਕੇ ਗਲੀ ਗਲੀ ਤਾਈਂ ਚਿੱਟਾ ਭੇਜ ਕੇ ਸਾਡੀ ਜਵਾਨੀ ਨੂੰ ਰੋਲਣ ਦਾ ਕੰਮ ਇਹ ਦੋਵਾਂ ਪਾਰਟੀਆਂ ਨੇ 7 ਸਾਲਾਂ 'ਚ ਕੀਤਾ। ਸਿੱਕੇ ਬੇਦਬੀਆਂ ਦੇ ਦੋਸ਼ੀ ਨੇ ਇਹਨਾਂ ਨੂੰ ਕੱਢੋ ਅਸੀਂ ਦੋਸ਼ੀ ਫੜ ਕੇ ਲਾਨਗੇ ਤੇ 7 ਸਾਲਾਂ ਚ ਇੱਕ ਦੋਸ਼ ਫੜ ਕੇ ਨਹੀਂ ਲਾਏ ਹੁਣ ਬੇਦਬੀਆਂ ਰੋਜ਼ ਹੁੰਦੀ ਉਹਦੀ ਚਰਚਾ ਤੱਕ ਨਹੀਂ ਕਰਦੇ ਝੂਠਾ ਪੰਡੀ ਪ੍ਰਚਾਰ ਤੇ ਫਿਰ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਨੂੰ ਨਕਾਰ ਕੇ ਕਹਿੰਦੇ ਅਸੀਂ ਤਾਂ ਤੁਹਾਨੂੰ ਘਰ ਘਰ ਨੌਕਰੀਆਂ ਦਵਾਂਗੇ ਤੁਹਾਡੇ ਬੱਚਿਆਂ ਨੂੰ ਬੇਰੋਜ਼ਗਾਰੀ ਭੱਤਾ ਦਵਾਂਗੇ ਅਸੀਂ ਇਹਨਾਂ ਨੂੰ ਮੋਬਾਈਲ ਫੋਨ ਦਵਾਂਗੇ ਕਰਜ਼ਾ ਮਾਫ਼ ਕਰ ਦਾਂਗੇ ਆਰਤੀਆ ਦਾ ਬੈਂਕਾਂ ਦਾ ਤੇ ਫਿਰ 5 ਸਾਲ ਸੱਤਾ ਹੰਡਾਈ ਲਹਾ ਲੱਤਾ ਕਿਹਨੋਂ ਨੌਕਰੀ ਮਿਲੀ ਕਿਨੋਂ ਬੇਰੋਜ਼ਗਾਰੀ ਪੱਤਾ ਮਿਲਿਆ ਕਿਨੋਂ ਮੋਬਾਈਲ ਫੋਨ ਮਿਲਿਆ ਕਿਦਾ ਸਾਰਾ ਕਰਜ਼ਾ ਮਾਫ ਹੋਇਆ ਤੁਸੀਂ ਮੇਰੇ ਤੋਂ ਬਾਤ ਜਾਣਦੇ ਹੋ ਤੇ ਬਦਲਾਵ ਵੱਲੇ ਉਹਨਾਂ ਦੇ ਸਹਿਯੋਗੀ ਪਾਰਟੀ ਆ ਗਈ ਉਸ ਤੋਂ ਵੀ ਵੱਡਾ ਝੂਠ ਜਿਹੜਾ ਕਹਿੰਦਾ ਸੀ ਕਿ ਸਥਾ ਤੋਂ ਸਰਕਾਰ ਚਲੋਗੇ ਤੁਹਾਡੇ ਵਿੱਚ ਰਵਾਂਗੇ ਕੋਈ ਸਰਕਾਰੀ ਗੱਡੀ ਨਹੀਂ ਲੈਣੀ ਕੋਈ ਸਿਕਿਉਰਿਟੀ ਨਹੀਂ ਲੈਣੀ ਕੋਈ ਮਕਾਨ ਨਹੀਂ ਲਾਣਾ ਫਾਟੇ ਵਰਗੇ ਆਮ ਬੰਦਿਆਂ ਦੀ ਤਰ੍ਹਾਂ ਬੋਲਾ ਉਹ ਆਮ ਬੰਦਾ 2.5 ਸਾਲਾਂ ਚੋ ਜੇ ਕਿਸੇ ਨੂੰ ਨਜ਼ਰ ਵੀ ਆਂਦਾ ਹੋਂ ਤਾਂ ਮੈਨੂੰ ਲੱਗਦਾ ਸੂਬੇ ਚ ਹੀ ਨਹੀਂ ਰਹਿੰਦਾ ਆਪ ਦੇ ਕੁਰਸੀ ਦੇ ਖਾਤਰ ਮੈਨੂੰ ਲੱਗਦਾ ਇੱਕ ਮਕਾਨ ਕੀ ਪੰਜ ਮਕਾਨ ਦਾ ਲਈ ਬੈਠਿਆ ਹੈਗਾ ਸਿਕਿਉਰਿਟੀ ਤਾਂ ਜਿੰਨੀ ਬਾਦਲ ਸਾਹਿਬ ਦੀ ਹੁੰਦੀ ਸੀ ਉਹਨਾਂ ਦੀ ਤਾਂ ਮਾਤਾ ਜੀ ਦਾ ਭੈਣ ਜੀ ਦੀ ਇਹਦੀ ਤਾਂ ਪਤਾ ਨਹੀਂ ਕਿੱਥੇ ਪਹੁੰਚੀ ਹੋਈ ਹੈ ਸੋ ਹਰ ਪੱਖੋਂ ਹਰ ਤਰੀਕੇ ਦਾ ਝੂਠ ਭਾਵੇਂ ਬੀਬੀਆਂ ਨੂੰ ਹਜ਼ਾਰ-ਹਜ਼ਾਰ ਰੁਪਏ ਦਾ ਲਾਰਾ ਲਾਤਾ ਤੇ ਬੀਬੀਆਂ ਨੇ ਵੀ ਸੋਚਿਆ ਵੀ ਸਾਰੇ ਹੀ ਬਾਦਲ ਸਾਹਿਬ ਵਰਗੇ ਨੇ ਜੋ ਕਹਿੰਦੇ ਨੇ ਉਹ ਕਰਦੇ ਨੇ ਬੀਬੀਆਂ ਨੇ ਵਿਸ਼ਵਾਸ ਕਰਕੇ ਜਿਉ ਝਾੜੂ ਦਾ ਬਟਨ ਲੱਪਿਆ ਜਿਉ ਝਾੜੂ ਦਾ ਬਟਨ ਲੱਪਿਆ ਇੰਨੀ ਵੱਡੀ ਸਾਰੀ ਸਰਕਾਰ ਇਹਨਾਂ ਦੀ ਬਣਾਤੀ ਤੇ ਮੋੜ ਕੇ ਗੱਪੀ ਸਾਡੇ ਹੱਥ ਹੀ ਨਹੀਂ ਆਇਆ ਇੱਕ ਮੌਕਾ ਮੰਗਿਆ ਸੀ ਗੱਲ ਲੁੱਟ ਕੇ ਵੋਟਾਂ ਗਾਇਬ ਹੋ ਗਿਆ ਛੂ ਮੰਤਕ ਦੱਸਦਾ ਹੀ ਨਹੀਂ ਹੈਗਾ ਕੋਈ ਗੱਲ ਨਹੀਂ ਇਹ ਭੁੱਲ ਜਾਂਦੇ ਨੇ ਉਸ ਅਹੁਦੇ 'ਚ ਬੈਠ ਕੇ ਕੀ ਆ ਅਹੁਦੇ 'ਤੇ ਲੋਕਾਂ ਦੇ ਬਖਸ਼ੇ ਹੋਏ ਆਉਂਦੇ ਹੁੰਦੇ ਨੇ ਤਾਕਤ ਤੁਹਾਡੇ ਹੱਥ ਵਿੱਚ ਹੈ ਜਿਹਦੇ ਨਾਲ ਵੋਟ ਤੁਸੀਂ ਕੌਂਦੇ ਹੋ ਤੇ ਇੱਕ ਤਰੀਕ ਨੂੰ ਜਿਹੜੀ ਤੁਸੀਂ ਵੋਟ ਪਾਉਂਗੇ ਇਸ ਵੋਟ ਦੇ ਨਾਲ ਇਕੱਲੇ ਤੁਸੀਂ ਇਹ ਨਹੀਂ ਦੱਸੋਗੇ ਕਿ ਕਿਸ ਉਮੀਦਵਾਰ ਦੇ ਤੁਹਾਡੇ ਤੇ ਤੁਹਾਨੂੰ ਕਿਸ ਉਮੀਦਵਾਰ ਦੇ ਉੱਤੇ ਭਰੋਸਾ ਹੈ ਕਿ ਉਸ ਦਿੱਲੀ ਦੀ ਸਰਕਾਰ ਵਿੱਚ ਜਾ ਕੇ ਪੰਜਾਬ ਦੇ ਹੱਕਾਂ ਵਾਸਤੇ ਵੀ ਬਾਕੀ ਦੇ ਨਾਲ ਆਵਾਜ਼ ਉਠਾਊਗਾ ਸਾਡੇ ਹੱਕਾਂ ਦੀ ਰਾਖੀ ਵਾਸਤੇ ਲੜਾਈ ਲੜੂਗਾ ਸਾਡੇ ਕਿਸਾਨਾਂ ਦੀ ਮਜ਼ਦੂਰਾਂ ਦੀ ਬੇਰੋਜ਼ਗਾਰਾਂ ਦੀ ਉੱਥੇ ਗੱਲ ਰੱਖੂਗਾ ਤੇ ਉਸ ਦੇਸ਼ ਦੀ ਸਰਕਾਰ ਦੇ ਥੱਲੇ ਝੁੱਕ ਕੇ ਆਪਣੇ ਲੋਕਾਂ ਦੇ ਨਾਲ ਸੌਦੇਬਾਜ਼ੀ ਨਹੀਂ ਕਰੂਗਾ ਅੱਜ ਮੈਂ ਆਸ ਕਰਦੀ ਹਾਂ ਜਿੱਥੇ ਇਹਦੇ ਬਾਰੇ ਵਿਚਾਰੋਗੇ ਤੇ ਦੂਜੀ ਬਾਰੇ ਦੂਜੇ ਪਾਸੇ ਤੁਸੀਂ ਮੋਹਰ ਲਾਉਂਗੇ ਕਿ ਕਿਹੜੀ ਸਰਕਾਰਾਂ ਦੇ ਉੱਤੇ ਤੁਹਾਨੂੰ ਵਿਸ਼ਵਾਸ ਹੈ ਕਿ ਇਸ ਪਾਰਟੀ ਦੇ ਉੱਤੇ ਤੁਹਾਡਾ ਵਿਸ਼ਵਾਸ ਹੈ ਤਾਂ ਫਿਰ 5 ਸਾਲਾਂ 'ਚ ਤੁਸੀਂ ਕਾਂਗਰਸ ਦਾ ਵੀ ਦੇਖ ਲਿਆ 2.5 ਸਾਲ ਇਹਨਾਂ ਦਾ ਵੀ ਦੇਖ ਲਿਆ ਤੇ ਬਾਦਲ ਸਾਹਿਬ ਦੀ ਤਾਂ ਤੁਸੀਂ ਬਹੁਤ ਲੰਬੀ ਚੌੜੀ ਸੇਵਾ ਤੁਸੀਂ ਦੇਖੀ ਹੈ ਜਿੱਥੇ ਉਹਨਾਂ ਨੇ ਘਰ-ਘਰ ਜਿੱਥੇ ਬਜ਼ੁਰਗ ਬੈਠੇ ਨੇ ਬੇਰੋਜ਼ਗਾਰੀ ਬਜ਼ੁਰਗਾਂ ਨੂੰ ਪੈਨਸ਼ਨਾਂ ਤਾਹ ਦਿੱਤੀਆਂ ਜਦ ਦੇਸ਼ 'ਚ ਕੋਈ ਨਹੀਂ ਦਿੰਦਾ ਸੀ ਸ਼ਗੰਗਾ ਚੈੱਕ ਉਸ ਸਮੇਂ ਦਿੱਤੇ ਜਿੱਥੇ ਦੇਸ਼ 'ਚ ਕੋਈ ਨਹੀਂ ਦਿੰਦਾ ਸੀ ਆਟੇ ਦਾਲ ਦੇ ਕਾਰਡ ਉਹਨਾਂ ਨੇ ਬਣਾਏ ਜਿੱਥੇ ਵੱਡੀਆਂ ਵੱਡੀਆਂ ਸਰਕਾਰਾਂ ਦੇਸ਼ ਦੀ ਸਰਕਾਰ ਤੱਕ ਨਹੀਂ ਦਿੰਦੀ ਸੀ ਪਾਵੇ ਧੀਆ ਨੂੰ ਸਾਈਕਲ ਹੋਂ ਪਾਵੇ ਗਰੀਬਾਂ ਨੂੰ ਮਕਾਨ ਹੋਣ ਪਾਵੇ ਬੱਚਿਆਂ ਨੂੰ ਖੇਡਾਂ ਦਾ ਸਮਾਨ ਹੋਏ ਪਿੰਡ ਪਿੰਡ 'ਚ ਜਿਮ ਹੋਏ ਔਰ ਉਹ ਸਿਸਟਮ ਹੋਏ ਮੋਟਰਾਂ ਦੇ ਕਨੈਕਸ਼ਨ ਕਿਸਾਨਾਂ ਵਾਸਤੇ ਹੋਣ ਖਾਲ ਕਸੀ ਮਹਿਰਾ ਕੱਡੀਆਂ ਕੀ ਕੁਛ ਨਾ ਲਿੰਕ ਸੜਕਾਂ ਬਣਾਈਆਂ ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ ਤੁਹਾਡੇ ਪਰਿਵਾਰ ਚ ਵੀ ਰਜਿਸਟਰੀਆਂ ਵੀ ਫੀ ਮਾਰਗ ਜਿੰਨਾ ਕਿਸਾਨੀ ਵਾਸਤੇ ਕੀਤਾ ਜਾਂ ਤੁਹਾਡੇ ਆਪਣੇ ਇਸ ਪਿੰਡ ਚ ਵੀ ਜੇ ਮੈਂ ਕਹਾਂ ਤਾਂ ਮੇ ਸਕੂਲ ਤੁਹਾਡਾ ਅਪਗ੍ਰੇਡ ਹੋਇਆ ਹੈ ਜਾਂ ਫਿਰ ਗਰੀਬਾਂ ਨੂੰ ਮਕਾਨ ਮਿਲੇ ਨੇ ਜਾਂ ਫਿਰ ਵਾਟਰ ਵਰਕਸ ਬਣਿਆ ਹੈ ਗਲੀਆਂ ਨਾਨੀਆਂ ਜਿੰਨਾ ਕੁਝ ਸਾਰੇ ਪੰਜਾਬ ਚ ਲੋਕੀ ਕਹਿੰਦੇ ਨੇ ਜੇ ਹਲਕਾ ਹੋਏ ਤਾਂ ਲੰਬੀ ਵਰਗਾ ਹੋਏ ਕਿਉਂਕਿ ਜਿੰਨੇ ਕੰਮ ਲੰਮੀ ਹਲਕੇ ਚ ਹੋਏ ਉਹ ਪੰਜਾਬ ਦੇ ਜਿੰਨੇ ਮੁੱਖ ਮੰਤਰੀ ਹੋਣ ਉਹਨਾਂ ਦਾ ਵੀ ਇਲਾਕਾ ਦੇਖ ਲਓ ਨੇੜੇ ਤੇੜੇ ਕੋਈ ਤਾਲਮੇਲ ਨਹੀਂ ਸੱਚ ਦੀ ਤਕੜੀ ਚ ਜੇ ਤੋਲ ਕੇ ਦੇਖੋਗੇ ਤੇ ਫਿਰ ਹੱਕ ਇਸ ਤਕੜੀ ਦਾ ਬੰਦਾ ਕਿ ਪੰਜਾਬ ਦੇ ਲੋਕੀ ਇਸ ਤਕੜੀ ਦਾ ਸਾਥ ਦੇਣ ਅੱਜ ਇੰਨੀ ਤੁਹਾਨੂੰ ਬੇਨਤੀ ਕਰਦੀਆਂ ਕਿ ਬਾਦਲ ਸਾਹਿਬ ਵਰਗੇ ਤਾਂ ਆਪਾਂ ਕਦੇ ਬਣ ਨਹੀਂ ਸਕਦੇ ਕਿਉਂਕਿ ਕਦੇ-ਕਦੇ ਰਵੇ ਹੋ ਜੇ ਇਨਸਾਨ ਬਣਾਉਂਦਾ ਹੈ ਲੇਕਿਨ ਅੱਜ ਜਦ ਤੁਹਾਡੇ ਵਿੱਚ ਵੀ ਪਰਿਵਾਰਾਂ 'ਚ ਜਦ ਵੱਡੇ-ਵੱਡੇਰੇ ਚਲੇ ਜਾਂਦੇ ਨੇ ਤੇ ਜ਼ਿੰਮੇਵਾਰੀ ਬੱਚਿਆਂ ਦੇ ਉੱਤੇ ਪੈਂਦੀ ਹੈ ਤੇ ਪਰਿਵਾਰ ਵਾਲੇ ਕਹਿੰਦੇ ਨੇ ਕਿ ਬੇਟਾ ਚੰਗਾ ਫਿਰ ਜਿਵੇਂ ਤੁਹਾਡੇ ਪਿਓ ਨੇ ਨੁਭਾਈ ਸੀ ਸਾਡੇ ਨਾਲ ਉਸ ਤਰ੍ਹਾਂ ਨੇ ਬਣਾ ਆਜਾਈ ਬੇਨਤੀ ਕਰਦੀ ਆ ਕਿ ਜਿਵੇਂ ਤੁਸੀਂ ਬਾਦਲ ਸਾਹਿਬ ਦੇ ਨਾਲ ਸੀਗੇ ਅਜੋ ਤਾਂ ਸਾਡੇ ਵਿੱਚ ਰਹੇ ਨਹੀਂ ਲੇਕਿਨ ਤੁਹਾਡੇ ਸਾਰਿਆਂ ਦੇ ਵਿੱਚ ਬਾਦਲ ਸਾਹਿਬ ਨੂੰ ਵੀ ਅਸੀਂ ਲੱਗਦੇ ਆ ਤੇ ਜਿਵੇਂ ਉਹਨਾਂ ਦੇ ਸਮੇਂ ਆਸ਼ੀਰਵਾਦ ਦਿੰਦੇ ਸੀ ਅੱਜ ਜਿਹੜੇ ਲੋਕੀ ਉਹਨਾਂ ਨੂੰ ਭੰਡ ਕੇ ਕਹਿੰਦੇ ਨੇ ਉਹ ਬਾਦਲ ਸਾਹਿਬ ਨਹੀਂ ਰਹੇ ਤੇ ਉਸ ਬਾਦਲ ਸਾਹਿਬ ਦੀ ਸੋਚ ਦੇ ਨਾਲ ਉਹਨਾਂ ਦਾ ਹਲਕਾ ਜਿਹਾ ਵੀ ਖੜਿਆ ਹੈ ਮੈਂ ਆਸ ਕਰਦੀ ਆ ਤੁਸੀਂ ਇੱਕ ਤਰੀਕ ਨੂੰ ਪਹਿਲੇ ਤੋਂ ਵੀ ਵੱਧ ਮੋਰਾ ਲਾ ਕੇ ਬਾਦਲ ਸਾਹਿਬ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਿਓਗੇ ਤੇ ਉਹਨਾਂ ਲੋਕਾਂ ਨੂੰ ਸਬਕ ਸਿਖਾਓਗੇ ਜਿਹੜੇ ਤੁਹਾਡੇ ਕੋਲ ਕੱਲੇ ਵੋਟਾਂ ਵੇਲੇ ਆ ਕੇ ਝੂਠ ਮਾਰ ਕੇ ਲਾਰੇ ਲਾ ਕੇ ਮੋੜ ਕੇ ਕਦੇ ਤੁਹਾਡੇ ਮਗਰ ਆਂਦੇ ਨਹੀਂ ਕਿ ਪੰਜਾਬ ਦੀ ਜਨਤਾ ਨੂੰ ਇਹੋ ਜੀ ਸੇਵਾ ਪਰਵਾਹ ਨੇ ਜਿਹੋ ਜੀ ਸੇਵਾ ਬਾਦਲ ਸਾਹਿਬ ਤੇ ਤਕੜੀ ਨੇ ਕੀਤੀ ਤਾਂ ਮੈਂ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਲਾਣੀ ਹੈ ਪੂਰੀ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਬਾਦਲ ਸਾਹਿਬ ਨੇ ਨਿਭਾਈ ਸੀ ਹੌਲੀ ਹੌਲੀ ਤੁਹਾਡੇ ਤੋਂ ਸਿੱਖ ਜਾਵਾਂਗੇ ਤੇ ਉਹ ਨਹੀਂ ਤਰ੍ਹਾਂ ਉਹਨਾਂ ਦੀ ਤਰ੍ਹਾਂ ਸੀ ਵੀ ਤੁਹਾਡੇ ਵਿੱਚ ਨਿਭ ਨਿਭਾਗੇ ਤੇ ਤੁਹਾਡੇ ਨਾਲ ਵਰਤਿਆ ਕਰਾਂਗੇ ਸੋ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਇੱਥੇ ਆਣ ਵਾਸਤੇ ਦਿਲ ਦੀ ਗਹਿਰਾਈਆਂ ਤੋਂ ਸ਼ੁਕਰਾਦਾ ਆਸ ਕਰਦੀ ਆਂ ਆਪ ਦੀ ਭੈਣ ਦੇ ਤੁਸੀਂ ਲਾਜ ਰੱਖੋਗੇ ਤੇ ਤਕਰੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਕੇ ਇੱਕ ਵਾਰ ਫੇਰ ਆਪਣੀ ਸੇਵਾ ਕਰਨ ਦਾ ਮੌਕਾ ਬਖਸ਼ੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸੂਝਵਾ ਰਹੇ تھے ਦੇਖੋ ਝੂਠੇ ਲਾਰੇ ਝੂਠੇ ਵਾਦੇ ਇੱਕ ਪਾਸੇ ਲੇਕਿਨ ਜਿਹੜੇ ਲੋਕੇ ਗੁਟਕਾ ਸਾਹਿਬ ਦੀ ਝੂਠੀ ਸੌਆ ਖਾ ਲੈਂਦੇ ਨੇ ਕਿ ਅਸੀਂ ਨਸ਼ੇ ਖਤਮ ਕਰਾਂਗੇ 4 ਹਫ਼ਤੇ ਅੰਚੇ ਰੱਬ ਨੂੰ ਵੀ ਵਰਤ ਲਿਆ ਤੇ ਆਹ ਝਾੜੂ ਕਹਿੰਦਾ ਸੀ 10 ਦਿਨਾਂ ਦੀ ਖੇਡ ਈਮਾਨਦਾਰ ਮੁੱਖ ਮੰਤਰੀ ਹੋਏ ਤੇ 10 ਦਿਨਾਂ ਚ ਨਸ਼ੇ ਖਤਮ ਹੋ ਜਾਣਗੇ ਕੇਜਰੀਵਾਲ ਗਾਰੰਟੀ ਦਿੰਦਾ ਸੀ 7 ਸਾਲ ਹੋ ਗਏ ਸਿੱਖਰਾਤਾ ਯਾਰ ਵਿਚਾਰੀ ਸਾਡੀ ਪਹਿਲੇ ਤਾਂ ਦੋ ਬੱਚੇ ਮੁੱਕ ਗਏ ਤਿੰਨ ਬੱਚੇ ਆ ਗਏ ਉਹ ਵੀ ਜੋਬ ਤੇ ਮਹਾਰਾਜ ਕੋਲ ਨਾਲੋਂ ਆਉਂਦੇ ਹੀ ਪੈਸੇ ਨਹੀਂ ਇਹ ਪਿਛਲੇ ਦੋ ਦਿਨਾਂ ਚੇ ਦੂਜਾ ਇਹੋ ਜਿਹਾ ਕੇਸ ਜਿੱਥੇ ਮੇਰੇ ਕੋਲ ਇੱਕ ਮਾਤਾ ਰੋਂਦੀ ਹੋਈ ਆਈ ਮੇਰਾ ਘਰ ਵਾਲਾ ਨਸ਼ਿਆਂ ਨਾਲ ਮੁੱਕਿਆ ਮੇਰੇ ਦੋ ਜਵਾਨ ਪੁੱਤ ਮੁੱਕ ਗਏ ਤੇ ਮੇਰਾ 13 ਸਾਲ ਦਾ ਪੁੱਤੇ ਹੁਣ ਉਹਨੂੰ ਗੋਲੀਆਂ ਦਿੰਦੇ ਨੇ ਮੈਂ ਥਾਣੇ ਜਾ ਕੇ ਦੱਸਦੀਆਂ ਕੌਣ ਵੇਚ ਰਿਹਾ ਕੌਣ ਦੇ ਰਿਹਾ ਹੈਗਾ ਲੇਕਿਨ ਉਹਨੂੰ ਹੱਥ ਤਾਂ ਹੀ ਨਹੀਂ ਲਾਂਦੇ ਫੜਦੇ ਨੇ ਤੇ ਕੰਟੇ ਬਾਅਦ ਛੱਡ ਦਿੰਦੇ ਨੇ ਉਹਨਾਂ ਮਾਦਿਰਜੇ ਦੇ ਤਿੰਨ ਤਿੰਨ ਮੁੱਕ ਗਏ ਤੇ ਫਿਰ ਇਹ 7 ਸਾਲਾਂ ਚ ਜਿਹੜਾ ਰੋਜ਼ ਨਸ਼ੇ ਦੇ ਨਾਲ ਸਾਡੇ ਬੱਚੇ ਮਰ ਰਹੇ ਨੇ ਇਹਨਾਂ ਪਰਿਵਾਰਾਂ ਦੇ ਚਿਰਾਗ ਤੇ ਕਦੇ ਮੁੜ ਕੇ ਆਉਣਗੇ ਨਹੀਂ ਕੀ ਉਹ ਸਰਕਾਰਾਂ ਜ਼ਿੰਮੇਵਾਰ ਨਹੀਂ ਹੈ ਕਿਆਂ ਜਿਨ੍ਹਾਂ ਨੇ ਹਾਲਾਤ ਸਾਡੇ ਪੰਜਾਬ 'ਚ ਪੈਦਾ ਕਰ ਦਿੱਤੇ ਨੇ ਮੈਂ ਆਸ ਕਰਦੀ ਆ ਜਦ ਤੁਹਾਡੇ ਕੋਲ ਵੋਟਾਂ ਵਾਸਤੇ ਆਉਣਗੇ ਆਪਾਂ ਇਹ ਜਵਾਬ ਜ਼ਰੂਰ ਲਈਏ ਘਰ ਘਰ ਨੌਕਰੀ ਦਾ 1000 ਰੁਪਏ ਦਾ ਤੇ ਨਸ਼ਿਆ ਦਾ ਤੇ ਮੈਂ ਵਿਸ਼ਵਾਸ ਦਿਲਾਉਣੀ ਆ ਤਕੜੀ ਦੇ ਸਰਕਾਰ ਲੈ ਕੇ ਇਹ ਨਸ਼ਿਆਂ ਨੂੰ ਜੜੋਂ ਪੁੱਟ ਕੇ ਜੇ ਖਤਮ ਨਹੀਂ ਕਰਤਾ ਤਾਂ ਤੁਹਾਡੇ ਕੋਲ ਕਦੇ ਵੋਟ ਮੰਗਣ ਵਾਸਤੇ ਨਹੀਂ ਆਵਾਂਗੇ। ਬੱਚੇ ਤਿੰਨੇ ਨਾਲ ਟੈਕਨੀਕਲ ਜੋ ਸ਼ਟਰਿੰਗ ਦਾ ਤੇ ਉਹ ਇਲੈਕਟ੍ਰੀ ਦਾ ਕੰਮ ਕਰਦੇ ਸੀ। ਕੰਮ ਵਾਲੇ ਪਤਾ ਕੌਣ ਦਿੰਦਾ ਸੀਗਾ। ਠੀਕ ਹੈ ਜੀ ਬਾਤ। ਕਿਹਨੇ ਦਿੰਦਾ ਸੀ ਫਿਰ ਕਿਹਨਾਂ ਦਾ ਭਾਲੀ ਚੋਂ ਮਿਲਦਾ ਹੋਰ ਕਿੱਥੋਂ ਮਿਲਦਾ। ਇੱਥੇ ਲੀਕ ਨਹੀਂ। ਕੋਈ ਕੁਝ ਨਹੀਂ ਕੀਤਾ। ਕੁਝ ਨਹੀਂ ਕਰਦੇ। ਇਹਨੇ ਸਾਰੇ ਰੋਮੈਨੇ ਬਣਦੇ ਹੋਏ ਇਹਨੇ ਸਾਰੇ ਸਰਕਾਰੀ ਸ਼ਹਿਰ ਤੋਂ ਬਿਨਾ ਨਸ਼ੇ ਗਲੀ ਗਲੀ ਚ ਆ ਮਿਲ ਨਹੀਂ ਸਕਦੇ ਜਿਸਲਾ ਮਿਲ ਰਹੇ ਨੇ। ਅੱਜ ਸਰਕਾਰ ਤੇ ਪ੍ਰਸ਼ਾਸਨ ਰਲ ਮਿਲ ਕੇ ਪੰਜਾਬ ਦੀ ਜਵਾਨੀ ਨੂੰ ਮਨਾ ਰਹੀ ਮਾਰ ਰਹੀ ਹੈ ਤਰਸ ਕਰੀ ਆਪਾਂ ਇਕੱਠੇ ਹੋਈਏ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਉਸ ਤਕੜੀ ਨੂੰ ਲੈ ਕੇ ਆਈ ਹੈ ਜਿਹੜੀ ਤਕੜੀ ਤੁਹਾਡੇ ਵਿੱਚ ਰਹਿੰਦੀ ਹੈ ਤੇ ਵਾਦਾ ਕਰਦਾ 10 ਸਾਲ ਪਹਿਲੇ ਜਿਵੇਂ ਸਾਡੀ ਸਰਕਾਰ ਸੀ ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ ਕਿਉਂਕਿ ਇਸ ਚਿੱਟੇ ਨੂੰ ਗਲੀ ਚ ਪਹੁੰਚਣ ਤੋਂ ਅਸੀਂ ਲੜਦੇ ਸੀ ਰੋਜ਼ ਰੋਕਦੇ ਸੀ ਫੜਦੇ ਸੀ ਬੰਦੇ ਜਿਹੜਾ ਅੱਜ ਇਹ ਮਹੀਨੇ ਬਣ ਕੇ ਪੈਸੇ ਕਮਾਣ ਲੱਗਾ ਤੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਕੇ Gjithë, haji. A vëmë suerave edhe atë që janë? Fotom fotom